ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ। ਤੇ ਥੰਬਨੇਲ ਤੋਂ ਵਾਹਿਗੁਰੂ ਜੀ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿ ਅੱਜ ਦੀ ਵੀਡੀਓ ਆਪਾਂ ਕਿਸ ਟੌਪਿਕ ਤੇ ਲੈ ਕੇ ਆਏ ਹਾਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਵਾਹਿਗੁਰੂ ਜੀ ਅੱਜ ਦਾ ਆਪਣਾ ਟੌਪਿਕ ਹੈ ਕਿ ਬਹੁਤ ਸਾਰੀਆਂ ਸੰਗਤਾਂ ਇਸ ਤਰ੍ਹਾਂ ਦੀਆਂ ਜਾਂ ਤੁਸੀਂ ਵੀ ਬਹੁਤ ਇਸ ਤਰ੍ਹਾਂ ਦੇ ਦੇਖੇ ਹੋਣੇ ਇਨਸਾਨ ਕਿ ਜਿਹੜੇ ਬਹੁਤ ਦਾਨ ਪੁੰਨ ਕਰਦੇ ਹੈ, ਪਰ ਫਿਰ ਵੀ ਉਹਨਾਂ ਦੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ। ਇਸ ਟੌਪਿਕ ਤੇ ਵਾਹਿਗੁਰੂ ਜੀ ਆਪਾਂ ਗੱਲਬਾਤ ਕਰਾਂਗੇ ਅੱਜ ਬਾਤ ਅੱਜ। ਤੇ ਵਾਹਿਗੁਰੂ ਜੀ ਜੇਕਰ ਪਰਮਾਤਮਾ ਆਪਾਂ ਨੂੰ ਬਖਸ਼ਦਾ ਹੈਗਾ, ਆਪਾਂ ਤਾਂ ਹੀ ਦਾਨ ਪੁੰਨ ਕਰ ਸਕਦੇ ਹਾਂ। ਜੇਕਰ ਕਿਸੇ ਕੋਲ ਹੈਗਾ ਤਾਂ ਵਾਹਿਗੁਰੂ ਉਹੀ ਦਾਨ ਪੁੰਨ ਕਰਦਾ ਹੈਗਾ, ਠੀਕ ਹੈ। ਤੇ ਆਪਾਂ ਨਾ ਇੱਕ ਇਸ ਬਾਰੇ ਮੈਂ ਤੁਹਾਨੂੰ ਇੱਕ ਕਥਾ ਸੁਣਾਉਣੀ ਆ। ਕਹਿੰਦੇ ਇੱਕ ਵਾਰੀ ਨਾ ਇੱਕ ਇਨਸਾਨ ਸੀਗਾ ਉਹ, ਤੇ ਉਹ ਉਹਦਾ ਕੰਮਕਾਰ ਬਿਜ਼ਨਸ ਉਹਦਾ ਵਧੀਆ ਸੀਗਾ, ਵਧੀਆ ਕੰਮ ਕਰਦਾ ਸੀਗਾ ਉਹ। ਦਿਨੋਂ ਦਿਨ ਹੀ ਉਹਦਾ ਬਹੁਤ ਤਰੱਕੀ ਦੇ ਵਿੱਚ ਬਿਜ਼ਨਸ ਹੋ ਰਿਹਾ ਸੀਗਾ। ਤੇ ਜਦੋਂ ਵਾਹਿਗੁਰੂ ਜੀ ਇਸ ਤਰ੍ਹਾਂ ਉਹਦਾ ਬਿਜ਼ਨਸ ਵਧੀਆ ਹੋ ਗਿਆ ਤਾਂ ਉਹਨੇ ਦਾਨ ਪੁੰਨ ਕਰਨਾ ਸ਼ੁਰੂ ਕਰ ਦਿੱਤਾ। ਹੁਣ ਵਾਹਿਗੁਰੂ ਜੀ ਜਦੋਂ ਆਪਣੇ ਕੋਲ ਪੈਸਾ ਆ ਜਾਂਦਾ ਹੈਗਾ ਤਾਂ ਫਿਰ ਆਪਾਂ ਨੂੰ ਇਸ ਚੀਜ਼ ਦਾ ਹੰਕਾਰ ਵੀ ਹੋ ਜਾਂਦਾ ਹੈਗਾ। ਉਸੇ ਤਰ੍ਹਾਂ ਉਹਦੇ ਨਾਲ ਹੋਇਆ ਤੇ ਉਹਨੂੰ ਹੰਕਾਰ ਹੋ ਗਿਆ ਤੇ ਉਹਨੇ ਵੈਸੇ ਉਹਨੇ ਦਾਨ ਪੁੰਨ ਵੀ ਨਾਲ ਕਰਨਾ ਸ਼ੁਰੂ ਕਰ ਦਿੱਤਾ। ਪਰ ਜਿਵੇਂ ਹੀ ਉਹਨੇ ਦਾਨ ਪੁੰਨ ਕਰਨਾ ਸ਼ੁਰੂ ਕੀਤਾ ਤਾਂ ਹੌਲੀ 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 ਕੀ ਹੋਇਆ ਕਿ ਉਹਦਾ ਜਿਹੜਾ ਬਿਜ਼ਨਸ ਹੈ ਉਹ ਘਟਣਾ ਸ਼ੁਰੂ ਹੋ ਗਿਆ। ਹੁਣ ਇਸ ਗੱਲ ਨੂੰ ਲੈ ਕੇ ਉਹ ਬਹੁਤ ਪਰੇਸ਼ਾਨ ਸੀਗਾ, ਠੀਕ ਹੈ। ਫਿਰ ਉਹਨੇ ਉਹਨੂੰ ਪਤਾ ਲੱਗਿਆ ਕਿ ਜਿਹੜੇ ਉਹਦੇ ਪਿੰਡ ਦੇ ਲੋਕ ਹੈ, ਉਹਦੇ ਪਿੰਡ ਦੇ ਬਾਹਰ ਕੋਈ ਫਕੀਰ ਰਹਿੰਦਾ, ਉੱਥੇ ਜਾਂਦੇ ਆ ਉਹ ਅਤੇ ਉਹ ਬਹੁਤ ਬਰਕਤਾਂ ਉੱਥੋਂ ਲੈ ਕੇ ਆਉਂਦੇ ਆ, ਫਕੀਰ ਉਹਨਾਂ ਨੂੰ ਰਾਹ ਪਾਉਂਦਾ, ਠੀਕ ਹੈ। ਫਿਰ ਉਹਨੇ ਸੋਚਿਆ ਕਿ ਮੈਂ ਵੀ ਕਿਉਂ ਨਾ ਕਿਉਂ ਮੈਂ ਵੀ ਫਕੀਰ ਕੋਲ ਚਲਾ ਜਾਵਾਂ ਅਤੇ ਆਪਣੀ ਜਿਹੜੀ ਇਹ ਪ੍ਰੋਬਲਮ ਖੜ੍ਹੀ ਹੋਈ ਹੈ ਨਾ, ਅਤੇ ਉਹਦੇ ਬਾਰੇ ਮੈਂ ਉਹਦੇ ਤੋਂ ਪੁੱਛ ਲਵਾਂ। ਤਾਂ ਫਕੀਰ ਕੋਲ ਉਹ ਜਾਂਦਾ ਅਤੇ ਵਾਹਿਗੁਰੂ ਜੀ ਫਕੀਰ ਨੂੰ ਉਹ ਦੱਸਦਾ ਵੀ ਇੱਦਾਂ ਇਸ ਤਰ੍ਹਾਂ ਮੇਰਾ ਬਹੁਤ ਵਧੀਆ ਕਾਰੋਬਾਰ ਸੀਗਾ ਹੈ ਨਾ, ਮੈਂ ਦਾਨ ਪੁੰਨ ਵੀ ਕਰਦਾ ਗਾ, ਠੀਕ ਹੈ, ਅਤੇ ਮੈਂ ਗੁਰੂ ਘਰ ਸੇਵਾ ਵੀ ਕਰਦਾ, ਅਤੇ ਪਰ ਮੇਰਾ ਜਿਹੜਾ ਕਾਰੋਬਾਰ ਉਹ ਘਟਣਾ ਸ਼ੁਰੂ ਕਰ ਹੋ ਗਿਆ, ਠੀਕ ਹੈ। ਅਤੇ ਵਾਹਿਗੁਰੂ ਜੀ ਫਿਰ ਫਕੀਰ ਉਹਨੂੰ ਕਹਿੰਦਾ ਕਿ ਤੂੰ ਕੋਈ ਨਾ ਕੋਈ ਗਲਤੀ ਕਰਦਾ ਹੋਵੇਂਗਾ ਜ਼ਰੂਰ ਕੁਛ ਨਾ ਕੁਛ। ਕਹਿੰਦੇ ਨਹੀਂ, ਮੈਂ ਕਿਸੇ ਦਾ ਦਿਲ ਵੀ ਨਹੀਂ ਦੁਖਾਉਂਦਾ, ਮੈਂ ਦਾਨ ਪੁੰਨ ਹੀ ਕਰਦਾ ਗਾ ਜਿੰਨਾ ਮੇਰੇ ਕੋਲ ਹੋ ਸਕਦਾ ਗਾ, ਠੀਕ ਹੈ। ਅਤੇ ਫਿਰ ਜਿਹੜੇ ਫਕੀਰ ਹੁੰਦੇ ਆ, ਉਹ ਉਹਨੂੰ ਕਹਿੰਦੇ ਕਿ ਵੀ ਤੂੰ ਇਸ ਤਰ੍ਹਾਂ ਕਰ ਕਿ ਗੁਰਮੰਤਰ ਦਾ ਜਾਪ ਕਰਿਆ ਕਰ, ਠੀਕ ਹੈ, ਜਾ ਕੇ ਨਾ ਤੂੰ ਗੁਰਮੰਤਰ ਦਾ ਜਾਪ ਕਰਿਆ ਕਰ। ਫਿਰ ਉਹਨੇ ਕੀ ਕੀਤਾ ਕਿ ਗੁਰਮੰਤਰ ਦਾ ਜਾਪ ਸ਼ੁਰੂ ਕਰਤਾ। ਜਦੋਂ ਵਾਹਿਗੁਰੂ ਜੀ ਆਪਾਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ ਨਾ, ਤਾਂ ਫਿਰ ਆਪਾਂ ਨੂੰ ਰਸਤੇ ਪਾਉਂਦਾ, ਠੀਕ ਹੈ। ਬੇਸ਼ੱਕ ਕੋਈ ਤੀਜਾ ਇਨਸਾਨ ਤੁਹਾਨੂੰ ਕੁਛ ਦੱਸੇ ਜਾਂ ਤੁਹਾਡੇ ਮਨ ਦੇ ਵਿੱਚ ਫੁਰਨਾ ਆਵੇ, ਤੁਹਾਡੇ ਦਿਮਾਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਆਵੇ, ਫਿਰ ਜਿਹੜਾ ਪਰਮਾਤਮਾ ਆਪਾਂ ਨੂੰ ਰਸਤਾ ਪਾ ਦਿੰਦਾ ਹੈਗਾ, ਠੀਕ ਹੈ। ਤਾਂ ਉਹ ਥੋੜ੍ਹੇ ਦਿਨ ਮਤਲਬ ਕੁਛ ਟਾਈਮ ਉਹ ਨੇ ਜਿਹੜਾ ਗੁਰਮੰਤਰ ਦਾ ਜਾਪ ਕੀਤਾ, ਉਹ ਫਿਰ ਮਨ ਜਦੋਂ ਇਸ ਤਰ੍ਹਾਂ ਦਾ ਹੁੰਦਾ ਨਾ ਵਾਹਿਗੁਰੂ ਜੀ, ਭੜਕਿਆ ਹੁੰਦਾ ਅਤੇ ਉਹ ਨਹੀਂ ਟਿਕਦਾ ਹੁੰਦਾ, ਅਤੇ ਕਹਿੰਦੇ ਉਹ ਫਿਰ ਫਕੀਰ ਕੋਲ ਚਲਾ ਜਾਂਦਾ ਗਾ। ਕਹਿੰਦੇ ਉਹ ਕਹਿੰਦਾ ਨਾ ਫਕੀਰ ਨੂੰ ਕਹਿੰਦਾ ਵੀ ਮੈਂ ਜਾਪ ਸ਼ੁਰੂ ਕਰ ਦਿੱਤਾ, ਠੀਕ ਹੈ, ਅਤੇ ਜੇ ਪਰਮਾਤਮਾ ਨੇ ਕਹਿੰਦਾ ਵਧੀਆ ਬਰਕਤ ਪਾਈ, ਠੀਕ ਹੈ, ਅਤੇ ਮੈਂ ਫਿਰ ਦੁਬਾਰੇ ਉਸੇ ਤਰ੍ਹਾਂ ਦਾਨ ਪੁੰਨ ਕਰਨੇ ਸ਼ੁਰੂ ਕਰ ਦੇਣੇ ਆ, ਵਾਧੂ ਵਾਧੂ ਮੈਂ ਪਰਮਾਤਮਾ ਮੈਨੂੰ ਵਾਧੂ ਦੇਵੇ, ਮੈਂ ਵਾਧੂ ਲੋਕਾਂ ਨੂੰ ਦਿਆ ਕਰਿਆ ਕਰੂੰਗਾ, ਪਹਿਲਾਂ ਵੀ ਮੈਂ ਬਹੁਤ ਦਿੰਦਾ ਸੀਗਾ। ਅਤੇ ਉਹਨੇ ਵਾਹਿਗੁਰੂ ਜੀ ਇਹ ਗੱਲ ਕਹੀ, ਜਦੋਂ ਫਕੀਰ ਸਾਹਮਣੇ ਇਹ ਗੱਲ ਕਹੀ, ਦੇਖੋ ਜਿਹੜੇ ਬ੍ਰਹਮ ਗਿਆਨੀ ਹੁੰਦੇ ਆ ਨਾ ਵਾਹਿਗੁਰੂ ਜੀ, ਉਹ ਅੰਤਰਜਾਮੀ ਹੁੰਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈਗਾ ਉਹ, ਕਿਉਂਕਿ ਉਹ ਪਰਮਾਤਮਾ ਦੇ ਪਿਆਰੇ ਹੁੰਦੇ ਆ, ਪਰਮਾਤਮਾ ਦੇ ਬਹੁਤ ਨੇੜੇ ਹੁੰਦੇ ਆ, ਅਤੇ ਉਹਨਾਂ ਨੂੰ ਬਹੁਤ ਇਹੋ ਜਿਹੀਆਂ ਮਤਲਬ ਜੁਗਤੀਆਂ ਇਸ ਤਰ੍ਹਾਂ ਦੀਆਂ ਪਤਾ ਹੁੰਦਾ ਹੈ ਨਾ। ਤਾਂ ਵਾਹਿਗੁਰੂ ਜੀ ਫਕੀਰ ਹੈ ਜਿਹੜਾ ਉਹ ਝੱਟ ਬੁੱਝ ਜਾਂਦਾ ਵੀ ਇਹਦੀ ਕੀ ਗਲਤੀ ਹੈ, ਠੀਕ ਹੈ। ਫਕੀਰ ਉਹਨੂੰ ਕਹਿੰਦਾ ਕਿ ਜੇ ਤੂੰ ਇੱਦਾਂ ਕੀਤਾ ਨਾ ਤਾਂ ਤੇਰੇ ਫਿਰ ਤੇਰੇ ਨਾਲ ਪਹਿਲਾਂ ਵਾਲਾ ਹੀ ਹੋਣਾ ਗਾ, ਤੇਰੇ ਜਿਹੜਾ ਬਿਜ਼ਨਸ ਹੈ ਤੇਰਾ ਉਹ ਵਧਣਾ ਨਹੀਂ ਗਾ। ਉਹ ਪੁੱਛਦਾ ਵੀ ਮੇਰੇ ਕੋਲ ਕੀ ਗਲਤੀ ਹੋਈ, ਮੈਂ ਤਾਂ ਦਾਨ ਪੁੰਨ ਕਰਦਾ। ਫਿਰ ਫਕੀਰ ਉਹਨੂੰ ਕਹਿੰਦਾ ਕਿ ਤੂੰ ਦਾਨ ਪੁੰਨ ਜ਼ਰੂਰ ਕਰਦਾ, ਪਰ ਤੂੰ ਨਾਲ ਦੀ ਨਾਲ ਤੂੰ ਇਹ ਕਹਿੰਦਾ ਕਿ ਮੈਂ ਦਾਨ ਪੁੰਨ ਕਰਦਾ, ਠੀਕ ਹੈ, ਮੇਰੇ ਕੋਲ ਮੈਂ ਇੰਨਾ ਦਾਨ ਪੁੰਨ ਕਰਦਾ, ਮੈਂ ਇੰਨਾ ਗਰੀਬਾਂ ਨੂੰ ਦਿੱਤਾ ਹੈਗਾ, ਮੇਰੇ ਕੋਲ ਆਊਗਾ ਤਾਂ ਮੈਂ ਇੰਨਾ ਦੇਊਂਗਾ ਇੰਨਾ, ਹੈ ਨਾ। ਵੀ ਮਤਲਬ ਫਕੀਰ ਕਹਿੰਦਾ ਕਿ ਵੀ ਜੇ ਜਿਹੜਾ ਕੁਛ ਤੇਰੇ ਕੋਲ ਆਉਂਦਾ ਉਹ ਵੀ ਪਰਮਾਤਮਾ ਦਾ, ਜੋ ਦਾਨ ਪੁੰਨ ਕ ਹੁੰਦਾ ਉਹ ਵੀ ਪਰਮਾਤਮਾ ਹੀ ਕਰਦਾ, ਤੂੰ ਕੁਛ ਨਹੀਂ ਕਰਦਾ ਹੈਗਾ, ਠੀਕ ਹੈ। ਇਹ ਫਕੀਰ ਕਹਿੰਦਾ ਵੀ ਇਹ ਤੇਰੀ ਗਲਤੀ ਸੀਗੀ, ਪਹਿਲਾਂ ਵੀ ਜਦ ਤੂੰ ਦਾਨ ਪੁੰਨ ਕਰਦਾ ਸੀਗਾ ਤੇਰੇ ਘਰ ਬਰਕਤ ਤਾਂ ਹੀ ਨਹੀਂ ਸੀਗੀ, ਤੂੰ ਹੰਕਾਰ ਕਰਦਾ ਸੀ ਇਸ ਚੀਜ਼ ਦਾ ਕਿ ਮੈਂ ਦਾਨ ਪੁੰਨ ਕਰਦਾ, ਠੀਕ ਹੈ। ਤਾਂ ਵਾਹਿਗੁਰੂ ਜੀ ਫਿਰ ਫਕੀਰ ਨੇ ਉਹਨੂੰ ਦੱਸਿਆ ਕਿ ਜੋ ਵੀ ਤੇਰੇ ਘਰੇ ਆਉਂਦਾ ਉਹ ਪਰਮਾਤਮਾ ਦਾ ਆਉਂਦਾ, ਇਹੀ ਕਹਿਣਾ ਕਿ ਸੱਚੇ ਪਾਤਸ਼ਾਹ ਵਾਹਿਗੁਰੂ ਆਪ ਸੇਵਾ ਲੈ ਰਹੇ ਹੋ, ਹੈ ਨਾ, ਆਪ ਦਾ ਸਭ ਕੁਛ ਦਿੱਤਾ ਅਤੇ ਆਪ ਹੀ ਕਰਵਾ ਰਹੇ ਹੋ, ਆਪ ਹੀ ਦਾਨ ਪੁੰਨ ਕਰ ਰਹੇ ਹੋ, ਸਾਰਾ ਕੁਛ। ਇਸੇ ਤਰ੍ਹਾਂ ਹੀ ਫਕੀਰ ਉਹਨੂੰ ਕਹਿੰਦਾ ਵੀ ਤੂੰ ਇਸੇ ਤਰ੍ਹਾਂ ਕਹਿਣਾ, ਆਪਣਾ ਨਾਮ ਨਹੀਂ ਲੈਣਾ ਕਿਤੇ ਵੀ। ਤਾਂ ਉਸ ਤਰ੍ਹਾਂ ਵਾਹਿਗੁਰੂ ਜੀ ਉਹਨੇ ਫਿਰ ਉਸ ਤਰ੍ਹਾਂ ਦਾਨ ਪੁੰਨ ਕਰਨਾ ਸ਼ੁਰੂ ਕੀਤਾ ਅਤੇ ਉਹਦੇ ਜਿਹੜੇ ਬਿਜ਼ਨਸ ਸੀ ਉਹਦਾ ਦਿਨ ਦੁੱਗਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਗਿਆ।
ਠੀਕ ਹੈ। ਤੇ ਇਸ ਟੌਪਿਕ ਬਾਰੇ ਹੀ ਆਪਾਂ ਅੱਜ ਗੱਲਬਾਤ ਕਰਨੀ ਸੀਗੀ ਕਿ ਦਾਨ ਪੁੰਨ ਕਰਨ ਲੱਗਿਆ ਵਾਹਿਗੁਰੂ ਜੀ ਆਪਾਂ ਕਿਹੜੀ ਗਲਤੀ ਕਰਦੇ ਹਾਂ ਜਿਹਦੇ ਕਰਕੇ ਆਪਣੇ ਘਰ ਦੇ ਵਿੱਚ ਬਰਕਤਾਂ ਨਹੀਂ ਆਉਂਦੀਆਂ ਗੀਆਂ, ਠੀਕ ਹੈ। ਜੇਕਰ ਪਰਮਾਤਮਾ ਨੇ ਆਪਾਂ ਨੂੰ ਦਿੱਤਾ ਤਾਂ ਵਾਹਿਗੁਰੂ ਜੀ ਤਾਂ ਹੀ ਆਪਾਂ ਕਰਦੇ ਹਾਂ। ਅੱਛਾ, ਠੀਕ ਹੈ। ਜੇ ਆਪਾਂ ਆਪਦੇ ਹੱਥ ਨਾਲ ਕਿਸੇ ਦੇ ਹੱਥ ਤੇ ਰੱਖਦੇ ਹਾਂ, ਜੇ ਪਰਮਾਤਮਾ ਨੇ ਹੱਥ ਬਖਸ਼ਿਆ ਵਾਹਿਗੁਰੂ ਜੀ, ਇਹਦੇ 'ਚ ਤੰਦਰੁਸਤੀ ਦਿੱਤੀ ਹੈ ਸਰੀਰ ਦੇ ਵਿੱਚ, ਫੇਰ ਹੀ ਆਪਾਂ ਕਰਦੇ ਹਾਂ, ਉਹ ਪਰਮਾਤਮਾ ਕਰਵਾਉਂਦਾ ਹੈਗਾ। ਦੇਖੋ, ਜਿਹੜਾ ਆਪਾਂ ਪਾਠ ਪੂਜਾ ਕਰਦੇ ਹਾਂ ਨਾ ਵਾਹਿਗੁਰੂ ਜੀ, ਉਹ ਵੀ ਨਹੀਂ ਆਪਾਂ ਕਹਿਣਾ ਹੁੰਦਾ ਗਾ, ਠੀਕ ਹੈ। ਬ੍ਰਹਮ ਗਿਆਨੀ ਜਿਹੜੇ ਸੰਤ ਮਹਾਤਮਾ ਇਹੀ ਕਹਿੰਦੇ ਆ ਕਿ ਜਿਹੜੀ ਆਪਾਂ ਪਾਠ ਪੂਜਾ ਕਰਦੇ ਹਾਂ ਉਹ ਵੀ ਆਪਾਂ ਨਹੀਂ ਕਹਿਣਾ, ਉਹ ਵੀ ਆਪਾਂ ਇਹ ਕਹਿਣਾ ਕਿ ਵਾਹਿਗੁਰੂ ਜੀ ਤੁਸੀਂ ਸੇਵਾ ਲੈ ਰਹੇ ਹੋ, ਠੀਕ ਹੈ। ਜੇ ਆਪਾਂ ਗੁਰੂ ਘਰ ਜਾ ਰਹੇ ਹਾਂ ਨਾ ਮੱਥਾ ਟੇਕਣ ਲਈ, ਤੇ ਵਾਹਿਗੁਰੂ ਜੀ ਉਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ, ਗੁਰੂ ਮਹਾਰਾਜ ਨੇ ਤੰਦਰੁਸਤੀਆਂ ਬਖਸ਼ੀਆਂ ਹੋਈਆਂ ਨੇ। ਦੇਖ ਲਓ, ਇੱਕ ਦਿਨ ਜੇ ਗੁਰੂ ਮਹਾਰਾਜ ਨੇ ਪੇਚ ਆਪਣਾ ਢਿੱਲਾ ਕਰਤਾ ਨਾ, ਤੇ ਆਪਾਂ ਉਸ ਦਿਨ ਗੁਰੂ ਘਰ ਨਹੀਂ ਜਾ ਸਕਦੇ। ਕਈ ਵਾਰੀ ਆਪਣਾ ਐਂ ਹੁੰਦਾ ਗਾ ਕਿ ਆਪਾਂ ਬਿਮਾਰ ਹੁੰਦੇ ਹਾਂ, ਆਪਾਂ ਨੂੰ ਹੁੰਦਾ ਵੀ ਅੱਜ ਆਪਣੇ ਕੋਲ ਨਿਤਨੇਮ ਨਹੀਂ ਹੋਣਾ। ਕਈ ਵਾਰੀ ਨਿਤਨੇਮ ਰਹਿ ਜਾਂਦਾ ਹੈਗਾ ਵੀ ਬਿਮਾਰ ਹੋਣ ਕਰਕੇ, ਹੈ ਨਾ, ਇਸ਼ਨਾਨ ਨਹੀਂ ਹੁੰਦਾ ਗਾ, ਜਾਂ ਕਈ ਵਾਰੀ ਫਿਰ ਆਪਾਂ ਨੂੰ ਲੰਮੇ ਪੈ ਕੇ ਉਸੇ ਤਰ੍ਹਾਂ ਬਿਨਾਂ ਇਸ਼ਨਾਨ ਕੀਤੇ ਨਿਤਨੇਮ ਕਰਨਾ ਪੈਂਦਾ ਹੈਗਾ, ਜਾਂ ਗੁਰੂ ਘਰ ਆਪਾਂ ਨੂੰ ਉਹ ਉਸ ਦਿਨ ਮਿਸ ਕਰਨਾ ਪੈਂਦਾ ਹੈਗਾ, ਠੀਕ ਹੈ। ਵਾਹਿਗੁਰੂ ਜੀ ਜੋ ਜੇ ਆਪਾਂ ਦਾਨ ਪੁੰਨ ਕਰ ਰਹੇ ਹਾਂ ਜਾਂ ਆਪਾਂ ਪਾਠ ਪੂਜਾ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ, ਗੁਰੂ ਘਰ ਜਾ ਰਹੇ ਹਾਂ, ਪਰਮਾਤਮਾ ਦੀ ਕਿਰਪਾ ਹੈ, ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ, ਉਸ ਦਾ ਸ਼ੁਕਰਾਨਾ ਕਰਿਆ ਕਰੋ, ਠੀਕ ਹੈ। ਦਾਨ ਕਰਨ ਲੱਗਿਆ ਵਾਹਿਗੁਰੂ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਇਹ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਹੈਗਾ ਕਿ ਆਪਣਾ ਨਾਮ ਨਹੀਂ ਲੈਣਾ ਗਾ, ਹੰਕਾਰ ਨਹੀਂ ਕਰਨਾ ਕਿਸੇ ਗੱਲ ਦਾ। ਜੇਕਰ ਕਿਸੇ ਕੋਲ ਪਰਮਾਤਮਾ ਨੇ ਦਿੱਤਾ ਤਾਂ ਹੀ ਕਰਦਾ, ਜੇ ਪਰਮਾਤਮਾ ਨੇ ਦਿੱਤਾ ਆਪਾਂ ਵਾਹਿਗੁਰੂ ਜੀ ਤਾਂ ਹੀ ਕਰਦੇ ਹਾਂ, ਆਪਾਂ ਆਪਾਂ ਕਿੱਥੋਂ ਕਰਨ ਵਾਲੇ ਹਾਂ, ਹੈ ਨਾ, ਜੇਕਰ ਗੁਰੂ ਮਹਾਰਾਜ ਨੇ ਆਪਾਂ ਨੂੰ ਬਖਸ਼ਿਆ, ਹੈ ਨਾ। ਤੇ ਜੇਕਰ ਕੋਈ ਪਾਠ ਪੂਜਾ ਕਰਦਾ ਉਸ ਦਾ ਵੀ ਆਪਾਂ ਹੰਕਾਰ ਨਹੀਂ ਕਰਨਾ। ਦੂਜੀ ਗੱਲ ਹੈ ਵਾਹਿਗੁਰੂ ਜੀ, ਦਾਨ ਕਰਨ ਲੱਗਿਆਂ ਜਿਹੜਾ ਦੇਖਣਾ ਹੈ ਆਪਾਂ ਕਿ ਇਹ ਨਹੀਂ ਕਿ ਇੱਕ ਪਾਸੇ ਬਿਨਾਂ ਦੇਖੇ ਹੀ ਲੁਟਾਈ ਜਾਣਾ ਗਾ, ਠੀਕ ਹੈ। ਤੇ ਆਪਾਂ ਦਾਨ ਪੁੰਨ ਕਰਨ ਲੱਗਿਆ ਇਹ ਦੇਖਣਾ, ਜਿਵੇਂ ਕਹਿੰਦੇ ਨਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੁੰਦਾ ਗਾ, ਠੀਕ ਹੈ। ਤੇ ਆਪਾਂ ਆਸੇ ਪਾਸੇ ਦੇਖ ਸਕਦੇ ਹਾਂ ਲੋੜਵੰਦ ਜਿਹੜੇ ਹੁੰਦੇ, ਬਹੁਤ ਗਰੀਬ ਜਨਤਾ ਹੈ ਨਾ, ਬਹੁਤ ਸੜਕਾਂ 'ਤੇ ਵਿਚਾਰੇ ਜਿਹੜੇ ਉਹਨਾਂ ਦੇ ਛੋਟੇ ਛੋਟੇ ਬੱਚੇ ਕਿਵੇਂ ਨੰਗੇ ਪੈਰੀਂ, ਕਿਵੇਂ ਇੰਨੀ ਠੰਡ ਦੇ ਵਿੱਚ ਉਹ ਉਹਨਾਂ ਦੇ ਇੰਨੇ ਕੋਟ ਵੀ ਨਹੀਂ ਪਾਏ ਹੁੰਦੇ, ਹੈ ਨਾ। ਤਾਂ ਵਾਹਿਗੁਰੂ ਜੀ ਆਪਾਂ ਉੱਥੇ ਵੀ ਦਾਨ ਕਰ ਸਕਦੇ ਹਾਂ, ਜ਼ਰੂਰੀ ਨਹੀਂ ਆਪਾਂ ਗੁਰੂ ਘਰਾਂ ਦੇ ਵਿੱਚ ਹੀ ਦਾਨ ਕਰ ਸਕਦੇ ਹਾਂ, ਆਪਾਂ ਉੱਥੇ ਵੀ ਕਰ ਸਕਦੇ ਹਾਂ, ਠੀਕ ਹੈ। ਤੇ ਇੱਕ ਹੋਰ ਗੱਲ ਹੈ ਵਾਹਿਗੁਰੂ ਜੀ, ਜਿਵੇਂ ਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਭੁੱਖੇ ਸਾਧੂਆਂ ਨੂੰ ਛਕਾਇਆ ਸੀਗਾ, ਹੈ ਨਾ।
ਤੇ ਉਸ ਤਰ੍ਹਾਂ ਵੀ ਵਾਹਿਗੁਰੂ ਜੀ ਆਪਾਂ ਕਿਸੇ ਭੁੱਖੇ ਦਾ ਪੇਟ ਭਰ ਸਕਦੇ, ਜਿਵੇਂ ਪੰਛੀਆਂ ਨੂੰ ਚੋਗਾ ਦੇਣਾ, ਠੀਕ ਹੈ, ਜਿਹੜੇ ਗਲੀ ਵਾਲੇ ਕੁੱਤੇ ਆ ਉਹਨਾਂ ਨੂੰ ਰੋਟੀ ਦੇਣਾ, ਬਹੁਤ ਵਧੀਆ ਇਹ ਦਾਨ ਪੁੰਨ ਕਰਨ ਵਾਲਾ ਕੰਮ ਹੈ ਇਹ। ਤਾਂ ਜੋ ਵੀ ਤੁਸੀਂ ਕਰਨਾ ਵਾਹਿਗੁਰੂ ਜੀ, ਤੁਸੀਂ ਉਸ ਚੀਜ਼ ਦਾ ਹੰਕਾਰ ਨਹੀਂ ਕਰਨਾ ਗਾ। ਪਰਮਾਤਮਾ ਨੇ ਬਖਸ਼ਿਆ, ਪਰਮਾਤਮਾ ਆਪਣੇ ਤੋਂ ਕਰਵਾ ਰਿਹਾ, ਠੀਕ ਹੈ, ਪਰ ਉਹਦੇ ਉਹਦਾ ਸ਼ੁਕਰਾਨਾ ਕਰਨਾ ਆਪਾਂ। ਆਪਾਂ ਹੰਕਾਰ ਨਹੀਂ ਕਿਸੇ ਚੀਜ਼ ਦਾ ਕਰਨਾ। ਦਾਨ ਪੁੰਨ ਕਰਕੇ ਵਾਹਿਗੁਰੂ ਜੀ ਸ਼ੁਕਰਾਨਾ ਕਰਨਾ ਉਹਦਾ, ਠੀਕ ਹੈ। ਕਹਿੰਦੇ ਨਾ ਇੱਕ ਇੱਕ ਮੈਨੂੰ ਨਾ ਇੱਕ ਰਾਜੇ ਦੀ ਕਥਾ ਯਾਦ ਆਈ, ਮੈਨੂੰ ਯਾਦ ਨਹੀਂ ਗਾ, ਸ਼ਾਇਦ ਰਾਜਾ ਜਨਕ ਸੀਗਾ ਕਿ ਕਿਸੇ ਹੋਰ ਰਾਜੇ ਦੀ ਹੈ। ਤੇ ਵਾਹਿਗੁਰੂ ਜੀ ਉਹ ਨਾ ਦਾਨ ਪਤਾ ਕਿਵੇਂ ਕਰਦਾ ਸੀਗਾ? ਕਹਿੰਦੇ ਉਹ ਥ ਆਪ ਥੱਲੇ ਬੈਠਦਾ ਸੀਗਾ, ਠੀਕ ਹੈ, ਤੇ ਜਿਹੜਾ ਜਿ ਜਿਹਨੂੰ ਉਹ ਦਾਨ ਕਰਦਾ ਸੀਗਾ ਉਹ ਉੱਚਾ ਹੁੰਦਾ ਸੀਗਾ, ਮਤਲਬ ਆਪ ਉਹ ਨੀਵਾਂ ਬੈਠਦਾ ਸੀਗਾ ਤਾਂ ਜੋ ਉਹਨੂੰ ਐ ਹੱਥ ਤਾਂਹ ਕਰਕੇ ਦੇਣਾ ਪਵੇ ਕੋਈ ਵੀ ਚੀਜ਼। ਅਕਸਰ ਲੋਕ ਕੀ ਕਰਦੇ ਆ ਵੀ ਆਪਾਂ ਆ ਆ ਜਦੋਂ ਦਾਨ ਕਰਦੇ ਆਪਾਂ ਉੱਪਰ ਖੜ੍ਹੇ ਹੁੰਦੇ ਹਾਂ ਅਤੇ ਦੂ ਉਹ ਬੈਠੇ ਹੁੰਦੇ ਆ, ਹੈ ਨਾ। ਤਾਂ ਵਾਹਿਗੁਰੂ ਜੀ ਉਹ ਰਾਜਾ ਉਹ ਕਹਿੰਦਾ ਹੁੰਦਾ ਸੀਗਾ ਕਿ ਜਿਹੜਾ ਉਹ ਹੈਗਾ ਨਾ ਜਿਹਨੂੰ ਮੈਂ ਦਾਨ ਕਰਨਾ, ਉਹ ਮੇਰੇ ਤੋਂ ਉੱਚਾ ਹੋਣਾ ਚਾਹੀਦਾ, ਠੀਕ ਹੈ, ਉਹ ਮੇਰੇ ਤੋਂ ਉੱਚਾ ਹੋਣਾ ਚਾਹੀਦਾ ਹੈਗਾ। ਵੀ ਉਹ ਇਹ ਇਹ ਗੱਲ ਸੋਚਣੀ ਸੀਗੀ ਵਾਹਿਗੁਰੂ ਜੀ ਉਹਦੀ। ਤਾਂ ਇਸ ਤਰ੍ਹਾਂ ਦੀ ਬਿਰਤੀ ਵਾਹਿਗੁਰੂ ਜੀ ਆਪਾਂ ਰੱਖਣੀ ਹੈ, ਠੀਕ ਹੈ। ਦਾਨ ਪੁੰਨ ਕਰਨ ਲੱਗਿਆਂ, ਸੇਵਾ ਕਰਨ ਲੱਗਿਆਂ, ਇਹ ਬਿਰਤੀ ਆਪਾਂ ਰੱਖਣੀ ਹੈ, ਠੀਕ ਹੈ। ਪਾਠ ਪੂਜਾ ਆਪਣੇ ਕੋਲੋਂ ਇੱਕ ਵਾਰੀ ਘੱਟ ਵੀ ਹੋ ਜਾਵੇ ਸਰ ਜਾਊਗਾ, ਪਰ ਜਿਹੜੀਆਂ ਜ਼ਿੰਦਗੀ ਜਿਹੜੀ ਗੁਰਬਾਣੀ ਆਪਾਂ ਨੂੰ ਸਮਝਾਉਂਦੀ ਹੈ ਨਾ, ਗੁਰਬਾ ਗੁਰਬਾਣੀ ਨੂੰ ਵਿਚਾਰਨਾ, ਠੀਕ ਹੈ, ਸੁਣਨਾ, ਸਮਝਣਾ ਅਤੇ ਸਮਾਉਣਾ, ਠੀਕ ਹੈ। ਸੁਣਨਾ, ਗੁਰਬਾਣੀ ਨੂੰ ਸੁਣਨਾ, ਉਹਨੂੰ ਸਮਝਣਾ, ਉਹ ਆਪਾਂ ਨੂੰ ਕੀ ਕੀ ਸੇਧ ਦੇ ਰਹੀ ਹੈ, ਕੀ ਕਰਨ ਨੂੰ ਕਹਿ ਰਹੀ ਹੈ ਆਪਾਂ ਨੂੰ, ਠੀਕ ਹੈ। ਠੀਕ ਹੈ, ਜਿਹੜੀ ਗੁਰਬਾਣੀ ਹੈ ਨਾ ਵਾਹਿਗੁਰੂ ਜੀ, ਗੁਰਬਾਣੀ ਆਪਾਂ ਨੂੰ ਬਸ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਵਿਚਰਨਾ, ਪਰਮਾਤਮਾ ਨੂੰ ਕਿਸ ਤਰ੍ਹਾਂ ਪਿਆਰ ਕਰਨਾ, ਕਿਸ ਤਰ੍ਹਾਂ ਤੁਸੀਂ ਆਪਣੀਆਂ ਚੰਗੀਆਂ ਜਿਹੜੀਆਂ ਆਦਤਾਂ ਰੱਖਣੀਆਂ ਨੇ, ਪਿਆਰ ਕਿਸ ਤਰ੍ਹਾਂ, ਮਿਲਵਰਤਨ ਕਿਸ ਤਰ੍ਹਾਂ ਰੱਖਣਾ ਹੈਗਾ, ਪਰਮਾਤਮਾ ਨਾਲ ਪਿਆਰ ਕਰਨਾ, ਵੱਡਿਆਂ ਨਾਲ ਪਿਆਰ ਕਰਨਾ, ਛੋਟਿਆਂ ਨਾਲ ਪਿਆਰ ਕਰਨਾ, ਜ਼ਿੰਦਗੀ ਇਹ ਕੁਛ ਹੀ ਗੁਰਬਾਣੀ ਆਪਾਂ ਨੂੰ ਇਹੀ ਕੁਛ ਹੀ ਸਿਖਾਉਂਦੀ ਹੈ ਜ਼ਿੰਦਗੀ ਦੇ ਵਿੱਚ, ਹੈ ਨਾ। ਅਤੇ ਜਿਹੜਾ ਇਹ ਇਹ ਚੀਜ਼ਾਂ ਅਪਣਾ ਲੈਂਦਾ ਵਾਹਿਗੁਰੂ ਜੀ, ਉਹ ਗੁਰਬਾਣੀ ਨੂੰ ਵਿਚਾਰ ਵੀ ਲੈਂਦਾ, ਸਮਝ ਵੀ ਲੈਂਦਾ ਹੈਗਾ ਅਤੇ ਸਮਾ ਵੀ ਜਾਂਦਾ ਉਹਦੇ ਵਿੱਚ, ਠੀਕ ਹੈ। ਤਾਂ ਵਾਹਿਗੁਰੂ ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਆਸ ਕਰਦੇ ਹਾਂ ਕਿ ਤੁਹਾਨੂੰ ਸਭ ਨੂੰ ਵਧੀਆ ਲੱਗੀ ਹੋਊਗੀ, ਹੈ ਨਾ। ਅਤੇ ਵਾਹਿਗੁਰੂ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਭੈਣ ਭਰਾਵਾਂ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।